ਤੇ ਕਈ ਵਾਰੀ ਤਾਂ ਇਹਨਾਂ ਦਾ ਬੜੀ ਹਾਸੋਹੀਣੀਆਂ ਗੱਲਾਂ ਹੁੰਦੀਆਂ ਨੇ, ਜਿਵੇਂ ਮੈਂ ਦੱਸਿਆ ਵੀ ਉਹ ਦੱਸ ਦਿੰਦੇ ਨੇ।
ਹੂੰ ਹੂੰ
ਇੱਕ ਬੰਦਾ ਉਹ ਕਹਿੰਦਾ ਵੀ ਮੇਰਾ ਘੋੜੀ ਦਾ ਨਹੀਂ ਪਤਾ ਲੱਗ ਰਿਹਾ।
ਹੂੰ
ਉਹ ਕਹਿੰਦੇ ਵੀ ਆਹ ਆਪਣੇ ਪਿੰਡ ਪੁੱਛਾ ਦਿੰਦਾ।
ਹੂੰ
ਉਹ ਕਹਿੰਦਾ ਕਦੋਂ ਲੈ, ਕਹਿੰਦਾ ਹੁਣ ਤਾਂ ਦੋ ਤਿੰਨ ਮਹੀਨੇ ਹੋ ਗਏ ਪੁੱਛਾ ਦੇਣ ਲੱਗ ਗਿਆ, ਹੁਣ ਤਾਂ ਤਾਂ ਆਉਣ ਲੱਗ ਗਏ, ਦੂਰ ਦੂਰ ਤੋਂ ਪਿੰਡ ਦੇ ਲੋਕ ਆਉਂਦੇ ਨੇ।
ਹੂੰ ਜੀ।
ਉਹ ਜਾ ਕੇ ਉੱਥੇ ਚਲਿਆ ਗਿਆ, ਉਹਨੂੰ ਦੱਸਤਾ ਵੀ ਘੋੜੀ।
ਹੂੰ
ਉਹ ਕਹਿੰਦਾ ਵੀ ਜਿਹਦੀ ਘੋੜੀ ਗੁੰਮ ਗਈ ਉਹ ਖੜਾ ਹੋ ਜਾ। ਉਹ ਖੜਾ ਹੋ ਗਿਆ।
ਹੂੰ ਹੂੰ
ਉਹ ਕਹਿੰਦਾ ਵੀ ਘੋੜੀ ਨੂੰ ਇੱਥੋਂ ਟੈਂਪੂ ਦੇ ਵਿੱਚ ਬਿਠਾ ਕੇ ਉੱਥੇ ਘੋੜੀਆਂ ਦੀ ਮੰਡੀ ਲੱਗਦੀ ਆ, ਉੱਥੇ ਲੈ ਗਏ।
ਹੂੰ
ਉੱਥੇ ਉਹ ਬੰਦਾ ਉਹ ਘੋੜੀ 'ਤੇ ਚੜ੍ਹ ਕੇ ਉੱਥੇ ਚਲਿਆ ਗਿਆ। ਉਹਨਾਂ ਦੱਸਿਆ ਉਸ ਤਰ੍ਹਾਂ।
ਜੀ।
ਉਹ ਕਹਿੰਦਾ ਬਾਬਾ ਜੀ ਉਹ ਘੋੜੀ ਨਹੀਂ ਮੇਰੀ, ਤਾਂ ਪੇਂਟ ਕਰਨ ਵਾਲੀ ਘੋੜੀ ਲੈ ਗਿਆ ਕੋਈ ਮੰਗ ਕੇ, ਵੀ ਉਹਦਾ ਨਹੀਂ ਪਤਾ ਚੱਲ ਰਿਹਾ, ਮੇਰੀ ਉਹ ਕੋਈ ਦੂਜੀ ਘੋੜੀ ਵੀ ਨਹੀਂ ਨਹੀਂ ਹੈਗੀ, ਉਹ ਸਾਡੇ ਘਰੇ ਹੈਗੀ ਆ।
ਹਾਂ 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 ਇਹ ਬਾਬਾ ਜੀ ਦਾ ਗਿਆਨ ਦੇਖ ਲਓ ਤੁਸੀਂ।
ਸੋ ਇਸ ਕਰਕੇ ਜੇ ਨਾ ਪਤਾ ਲੱਗ ਕਈ ਵਾਰੀ ਕਈ ਵਾਰੀ ਹਾਂ ਸਾਰਿਆਂ ਕੋਲ ਹੁੰਦਾ ਇੱਦਾਂ ਦਾ ਹੀ ਆ, ਪਰ ਉਹਨਾਂ ਦਾ ਫੇਰ ਵੀ ਉਹ ਚੱਲੀ ਜਾਂਦਾ ਕੰਮ, ਚੱਲੀ ਜਾਂਦਾ।
ਹਾਂ ਹਾਂ।